ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਸਰਵਿਸ ਕੈਨੇਡਾ ਨੇ ਲੱਖਾਂ ਪਾਸਪੋਰਟਾਂ ਨੂੰ ਡਾਕ ਰਾਹੀਂ ਭੇਜਣਾ ਸ਼ੁਰੂ ਕਰ ਦਿੱਤਾ ਹੈ, ਜੋ ਮਹੀਨਾ ਭਰ ਕੈਨੇਡਾ ਪੋਸਟ ਹੜਤਾਲ ਦੌਰਾਨ ਰੱਖੇ ਗਏ ਸਨ, ਪਰ ਹੋਰ ਦੇਰੀ ਹਜੇ ਹੋ ਸਕਦੀ ਹੈ। ਰੁਜ਼ਗਾਰ ਅਤੇ ਸਮਾਜਿਕ ਵਿਕਾਸ ਕੈਨੇਡਾ ਨੇ ਸੋਮਵਾਰ ਨੂੰ ਗਲੋਬਲ ਨਿਊਜ਼ ਨੂੰ ਦੱਸਿਆ ਕਿ ਹੜਤਾਲ ਕਾਰਨ ਅੱਠ ਨਵੰਬਰ ਤੋਂ ਲਗਭਗ ਦੋ ਲੱਖ ਪੰਦਰਾਂ ਹਜ਼ਾਰ ਪ੍ਰਿੰਟ ਕੀਤੇ ਪਾਸਪੋਰਟ ਅਤੇ ਹੋਰ ਪਾਸਪੋਰਟ ਪ੍ਰੋਗਰਾਮਾਂ ਨਾਲ ਡਾਕ ਸੰਬੰਧਿਤ ਡਾਕ ਬੈਕਲਾਗ ਵਿੱਚ ਰਹਿ ਗਏ ਨੇ। ਇੱਕ ਦਸੰਬਰ ਤੱਕ ਇੱਕ ਲੱਖ ਪਚਾਸੀ ਹਜ਼ਾਰ ਪਾਸਪੋਰਟ ਡਾਕ ਵਿੱਚ ਫਸ ਗਏ ਸਨ, ਕਿਉਂਕਿ ਸਰਵਿਸ ਕੈਨੇਡਾ ਨੇ ਹੜਤਾਲ ਤੋਂ ਪਹਿਲਾਂ ਪਾਸਪੋਰਟ ਪੈਕੇਜਾਂ ਨੂੰ ਡਾਕ ਰਾਹੀਂ ਅਸ ਭੇਜਣਾ ਅਸਥਾਈ ਰੋਕ ਲਗਾ ਦਿੱਤੀ। ਸਤਾਰਾਂ ਦਸੰਬਰ ਨੂੰ ਲੇਬਰ ਵਿਘਨ ਖਤਮ ਕਰਨ ਹੋਰ ਗਿਣਤੀ ਦੋ ਲੱਖ ਪੰਦਰਾਂ ਹਜ਼ਾਰ ਪਾਸਪੋਰਟਾਂ ਤੱਕ ਰਹਿ ਗਈ ਸੀ। ਸਰਵਿਸ ਕੈਨੇਡਾ ਨੇ ਪਾਸਪੋਰਟ ਡਿਲੀਵਰੀ ਲਈ ਮੇਲ ਸਰਵਿਸ ਨੂੰ ਸ਼ੁਰੂ ਕਰਨ ਦੀ ਯੋਜਨਾ ਬਣਾ ਦਿੱਤੀ ਹੈ। ਕੈਨੇਡਾ ਪੋਸਟ ਦੇ ਨਾਲ ਕੰਮ ਕੀਤਾ ਤੇ ਉੱਥੇ ਦੱਸ ਦਈਏ ਕਿ ਈ ਐਸ ਡੀ ਦੇ ਬੁਲਾਰੇ ਨੇ ਗਲੋਬਲ ਨਿਊਜ਼ ਦੇ ਨਾਲ ਈਮੇਲ ਵਿੱਚ ਇੱਕ ਬਿਆਨ ਦਿੱਤਾ। ਸੇਵਾਵਾਂ ਵਿੱਚ ਰੈਪ ਅਪ ਦੇ ਬਾਵਜੂਦ ਕੈਨੇਡਾ ਪੋਸਟ ਨੇ ਮੇਲ ਡਿਲੀਵਰੀ ਵਿੱਚ ਦੇਰੀ ਦੀ ਚਿੰਤਾ ਚੇਤਾਵਨੀ ਦਿੱਤੀ ਹੈ। ਅਗਲੇ ਸਾਲ ਦੇ ਸ਼ੁਰੂ ਵਿੱਚ ਇਹ ਜਾਰੀ ਰਹੇਗੀ। ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਪ੍ਰਤੀਕਿਰਿਆ ਪ੍ਰਿੰਟ ਕੀਤੀਆਂ ਜਾ ਰਹੀਆਂ ਨਵੀਂ ਪਾਸਪੋਰਟ ਅਰਜ਼ੀਆਂ ਹੁਣ ਉਹਨਾਂ ਗ੍ਰਾਹਕਾਂ ਨੂੰ ਡਾਕ ਰਾਹੀਂ ਭੇਜੀਆਂ ਜਾਣਗੀਆਂ, ਜੋ ਆਮ ਵਾਂਗ ਮੇਲ ਡਿਲੀਵਰੀਆਂ ਲਈ ਬੇਨਤੀਆਂ ਕੀਤੀਆਂ ਜਾਂਦੀਆਂ। ਹਾਲਾਂਕਿ ਕੈਨੇਡਾ ਪਾਸ ਪੋਸਟ ਨੇ ਨੋਟ ਕੀਤਾ ਕਿ ਦੋ ਹਜ਼ਾਰ ਚੌਵੀ ਚ ਬਚੇ ਅਤੇ ਜਨਵਰੀ ਵਿੱਚ ਦੋ ਹਜ਼ਾਰ ਪੱਚੀ ਤੱਕ ਦੇਰੀ ਹੋ ਸਕਦੀ ਹੈ। ਈ ਐਸ ਡੀ ਦੇ ਇਸ ਦੇ ਉੱਪਰ ਕਲੀਅਰੈਂਸ ਦਿੱਤੀ ਹੈ, ਜਦੋਂ ਕਿ ਲੇਬਰ ਵਿਘਨ ਜਾਰੀ ਹੈ। ਸਰਵਿਸ ਕੈਨੇਡਾ ਨੇ ਬਾਰਾਂ ਤੇ ਸੋਲਾਂ ਦਸੰਬਰ ਦੋ ਹਜ਼ਾਰ ਚਾਰ ਸੀਮਤ ਗਿਣਤੀ ਵਿੱਚ ਰੱਖੇ ਪਾਸਪੋਰਟ ਉਹਨਾਂ ਗ੍ਰਾਹਕਾਂ ਲਈ ਦਫ਼ਤਰਾਂ ਦੀ ਚੋਣ ਕਰਨ ਲਈ ਭੇਜੀਆਂ, ਜਿਨ੍ਹਾਂ ਨੇ ਸ਼ੁਰੂ ਵਿੱਚ ਮੇਲ ਡਿਲੀਵਰੀ ਲਈ ਬੇਨਤੀ ਕੀਤੀ ਸੀ। ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਵੱਲੋਂ ਦੇਸ਼ ਵਿਆਪੀ ਹੜਤਾਲ ਖਤਮ ਕਰਨ ਦੇ ਹੁਕਮ ਜਾਰੀ ਕਰਨ ਤੋਂ ਬਾਅਦ ਕੈਨੇਡਾ ਪੋਸਟ ਕਾਮਿਆਂ ਨੇ ਸਤਾਰਾਂ ਨਵੰਬਰ ਨੂੰ ਨੌਕਰੀ ਤੇ ਪਰਤ ਆਏ ਸਨ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।